ਹਾਂਜੀ, ਅੱਜ ਤੁਹਾਨੂੰ ਮਿਲਾ ਰਹੇ ਹਾਂ ਕੁਦਰਤ ਦੇ ਵੈਦ, ਵੈਦ ਸੁਖਵਿੰਦਰ ਦਿਓਲ, ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ। ਵੈਦ ਜੀ, ਅੱਜ ਕੱਲ੍ਹ ਨਸ਼ੇ ਦਾ ਬਹੁਤ ਭਰਮਾਰ ਆ, ਤੁਸੀਂ ਦੇਸੀ ਸ਼ੁੱਧ ਦੇਸੀ ਦਵਾਈਆਂ ਨਾਲ ਕਿਵੇਂ ਨਸ਼ਾ ਛਡਾਉਂਦੇ ਹੋ ਜੀ?
ਹਾਂਜੀ ਮਹਾਰਾਜ, ਅਸੀਂ ਇਹਦੇ ਨਾਲ ਨਸ਼ਾ ਇਸ ਤਰ੍ਹਾਂ ਛੁਡਾਉਂਦੇ ਹਾਂ ਵੀ ਆਪਾਂ ਬੰਦੇ ਨੂੰ ਤੋੜ ਨਹੀਂ ਲੱਗੂਗੀ, ਬੰਦੇ ਨੂੰ ਕਿਸੇ ਕਿਸਮ ਦਾ ਕੋਈ ਅੰਤਰ ਨਹੀਂ ਹੋਊਗਾ। ਪਰ ਜਿਸ ਬੰਦੇ ਦਾ ਮਨ ਬਣਿਆ ਹੋਵੇ, ਅਸੀਂ ਉਹਦਾ ਨਸ਼ਾ ਛੁਡਾ ਸਕਦੇ ਹਾਂ, ਕਿਉਂਕਿ ਬੰਦੇ ਦੀ ਆਪਦੀ ਪੂਰੀ ਅੰਦਰੋਂ ਹੋਵੇ ਵੀ ਮੈਂ ਨਸ਼ਾ ਛੱਡਣਾ, ਫਿਰ ਉਹ ਆਰਾਮ ਨਾਲ ਹੀ ਛੱਡ ਸਕਦਾ। ਇਹਦੇ ਵਾਸਤੇ ਸਾਡੇ ਕੋਲ ਦਵਾਈਆਂ ਨੇ ਜੀ, ਵਧੀਆ ਤੋਂ ਵਧੀਆ ਦਵਾਈਆਂ ਨੇ, ਆਪ ਦੀਆਂ ਤਿਆਰ ਕੀਤੀਆਂ ਨੇ।
ਹੂੰ
ਉਹ ਦਵਾਈਆਂ ਅਸੀਂ 10 ਦਿਨਾਂ ਦੀ ਦਵਾਈ 3000 ਰੁਪਏ ਵਿੱਚ ਦੇਵਾਂਗੇ।
ਹੂੰ
ਨੀਂਦ ਤੋਂ ਲਾ ਕੇ ਹਰ ਪਾਸੇ ਲਾ ਕੇ ਬੰਦਾ ਠੀਕ ਰਹੂਗਾ।
ਕੋਈ ਦਵਾਈ 'ਚ ਤੁਹਾਡੇ ਜੀ ਨਸ਼ਾ ਪੱਤਾ, ਜਿਵੇਂ ਜੀਭ ਵਾਲੀ ਗੋਲੀ ਨਹੀਂ ਸੁੱਟਦੀ?
ਨਾ ਜੀ, ਆਪਣੀ ਦਵਾਈ ਬਿਲਕੁਲ ਕੋਈ ਨਸ਼ਾ ਨਹੀਂ ਹੋਊਗਾ, ਜਦੋਂ ਮਰਜ਼ੀ ਛੱਡ ਦੇਣ। ਜੇ ਕੋਈ ਅਸਰ ਗਲਤ ਕਰੇ ਤਾਂ ਆਪਣੀ ਜ਼ਿੰਮੇਵਾਰੀ ਹੈ।
ਹੂੰ, ਪਿਓਰ ਸ਼ੁੱਧ ਆ, ਜੇ ਕੋਈ ਟੈਸਟ ਵੀ ਕਰਾਵੇ ਤਾਂ ਦਿੱਕਤ ਨਹੀਂ?
ਪਿਓਰ ਸ਼ੁੱਧ ਆਯੁਰਵੈਦਿਕ ਹੈ। ਹਾਂਜੀ, ਕੋਈ ਟੈਸਟ ਕਰਵਾ ਸਕਦਾ, ਲੇਕਿਨ ਉਹ ਵੀ ਟੈਸਟ ਕਰਵਾਉਣ ਵਾਸਤੇ ਵੀ ਸਾਡੀ ਪਹਿਲਾਂ ਨਾਲ ਸਾਤੋਂ ਲਿਖਾ ਕੇ ਲਿਜਾਓ, ਫੇਰ ਹੀ ਕਰੂ ਜੀ।
ਹਾਂ, ਉਹ ਤਾਂ ਬੰਦਾ ਤੁਹਾਡੇ ਸਾਹਮਣੇ ਦਵਾਈ ਪਾ ਕੇ ਕਰੂਗਾ ਜੇ ਕਿਸੇ ਨੂੰ ਲੋੜ ਆ।
ਹਾਂਜੀ ਹਾਂਜੀ, ਟੈਸਟ ਵੀ ਕਰਵਾ ਸਕਦਾ ਹੈ।
ਤੇ ਵੈਦ ਜੀ, ਕਈ ਲੋਕ ਨਸ਼ਾ ਛੱਡ ਜਾਂਦੇ ਆ, ਉਦੋਂ ਬਾਅਦ ਹੋਰ ਦਵਾਈ ਹੁੰਦੀ ਆ, ਜੀਭ ਵਾਲੀ ਗੋਲੀ ਲਾ ਲਓ, ਡੱਬੀਆਂ ਜਾਂ ਪ੍ਰੋਡਕਟ ਆਉਂਦੇ ਆ, ਫਿਰ ਉਹ ਉਹਨਾਂ ਤੇ ਲੱਗ ਜਾਂਦੇ ਆ, ਉਹਨਾਂ ਤੋਂ ਖਹਿੜਾ ਨਹੀਂ ਛੁੱਟਦਾ।
ਉਹ ਤਾਂ ਫਿਰ ਪਹਿਲਾਂ ਹੀ ਨਸ਼ੇ ਵਾਲੀਆਂ ਨੇ, ਫਿਰ ਉਹ ਨਸ਼ਾ ਛੱਡਣ ਦਾ ਤਾਂ ਮਤਲਬ ਤਾਂ ਹੈ ਜੀ, ਜੇ ਬਿਲਕੁਲ ਅਗਲਾ ਆ ਨਿਰਦੋਸ਼ ਹੋਣਾ ਚਾਹੁੰਦਾ, ਉਹੀ ਨਸ਼ਾ ਛੱਡੇ।
ਜਾਣੀ ਉਹ ਤਾਂ ਨਸ਼ੇ ਨੂੰ ਨਸ਼ੇ ਨਾਲ ਛਡਾਉਂਦੇ ਆ।
ਉਹ ਤਾਂ ਨਸ਼ੇ ਨਸ਼ੇ ਛੱਡਾਉਂਦੇ ਨੇ। ਜਿਹੜੇ ਰੈਡੀਮੇਡ ਪ੍ਰੋਡਕਟ ਨੇ, ਇਹਨਾਂ ਦੇ ਵਿੱਚ ਕਾਫੀ ਮਾਤਰਾ 'ਚ ਨਸ਼ਾ ਹੈ।
ਤੁਹਾਡੀਆਂ ਸ਼ੁੱਧ ਦੇਸੀ ਦਵਾਈਆਂ ਨੇ।
ਸਾਡੀ ਦਵਾਈ ਦੀ 100% ਗਰੰਟੀ ਹੈ, ਜਦੋਂ ਵੀ ਅਗਲਾ ਛੱਡਣਾ ਚਾਹੂ ਛੱਡੀ ਜਾਊਗੀ, ਕੋਈ ਦਿੱਕਤ ਨਹੀਂ ਆਊਗੀ।
ਕਿੰਨੇ ਕੁ ਟਾਈਮ ਲੱਗ ਜਾਂਦਾ ਜੀ, ਜਿਵੇਂ ਚਿੱਟੇ ਵਾਲੇ ਬੰਦੇ, ਫੀਮ ਡੋਡੇ ਵਾਲੇ?
ਚਿੱਟੇ ਵਾਲੇ ਬੰਦੇ ਨੂੰ ਤਕਰੀਬਨ 1.5-2 ਮਹੀਨੇ ਲੱਗ ਸਕਦੇ ਨੇ, 1.5 ਕੁ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਅਗਲਾ ਛੱਡ ਜੂਗਾ।
ਚਲੋ ਵੱਧੋ ਵੱਧ ਮੰਨ ਲਓ ਜੀ 3 ਮਹੀਨੇ ਲੱਗ ਜਾਣਗੇ ਵੱਧੋ ਵੱਧ, ਜੇ ਕੋਈ ਬਾਹਲਾ ਹੀ ਜ਼ਿਆਦਾ ਪੁਰਾਣਾ।
2 ਮਹੀਨੇ, ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਜੀਭ ਵਾਲੀ ਗੋਲੀ ਜੀ?
ਉਹ ਵੀ ਛੱਡੀ ਜਾਊਗੀ ਜੀ।
ਅੱਛਾ, ਦਾਰੂ ਵਗੈਰਾ ਦਾ ਜੀ?
ਦਾਰੂ ਦਾ ਵੀ ਪੂਰਾ ਇਲਾਜ ਹੈ ਜੀ, ਦਾਰੂ ਸ਼ਰਾਬ ਵੀ ਛੱਡੀ ਜਾਊਗੀ, ਫੀਮ, ਡੋਡੇ, ਹਾਂਜੀ, ਸ਼ਰਾਬ ਅਤੇ ਬਾਕੀ ਇਹ ਚਿੱਟਾ, ਸਾਰੇ ਕੁਛ ਦਾ ਇਲਾਜ ਹੈ ਜੀ।
ਕਿਹੜੇ ਕਿਹੜੇ? ਹਾਂ, ਡੋਡੇ ਹੋ ਗਏ। ਹਾਂ ਹਾਂ, ਹੈਗਾ ਤੁਹਾਡੇ ਕੋਲੇ?
ਹਾਂਜੀ ਹਾਂ, ਆਪ ਦੀ ਬਣਾਈ ਦਵਾਈ ਹੋਊਗੀ, 100% ਗਰੰਟੀ ਵਾਲੀ ਹੋਊਗੀ।
ਹਾਂ, ਇਹਦਾ ਪੈਸੇ ਖਰਚਾ ਦੱਸ ਦਿਓ ਜੀ।
ਇਹਦਾ ਤਕਰੀਬਨ ਲੱਗੂ ਜੀ 3000 ਰੁਪਇਆ 10 ਦਿਨ ਦੀ ਦਵਾਈ ਦਾ।
ਵੈਦ ਜੀ ਦੀ ਨਕਲ ਬਹੁਤ ਹੁੰਦੀ ਹੈ ਜੀ, ਲੋਕ ਵੀਡੀਓ ਡਾਊਨਲੋਡ ਕਰ ਲੈਂਦੇ ਆ, ਐਡਰੈਸ ਆਪਦਾ ਪਾ ਦਿੰਦੇ ਨੇ। ਸੋ ਆਹ ਲਿਖ ਕੇ ਵੀ ਲਾਇਆ ਜੀ ਇਹਨਾਂ ਨੇ ਵੀ ਨਕਲ ਤੋਂ ਬਚੋ। ਇਹ ਵੀਡੀਓ ਕੱਟ ਕੇ ਕੋਈ ਐਡਿਟ ਵੀ ਕਰ ਸਕਦਾ, ਤੁਸੀਂ ਨਕਲ ਤੋਂ ਬਚੋ। ਵੈਦ ਜੀ ਕੋਰੀਅਰ ਨਹੀਂ ਪਾਉਂਦੇ ਤੇ ਇੱਕ ਵਾਰ ਇਹਨਾਂ ਨੂੰ ਜ਼ਰੂਰ ਮਿਲੋ, ਪੇਸ਼ੈਂਟ ਦਿਖਾਓ, ਜਿਹੜੇ ਨਿਰਾਸ਼ ਲੋਕ ਆ ਮਿਲੋ, ਤੁਹਾਨੂੰ ਗਰੰਟੀ ਨਾਲ ਨਸ਼ਾ ਛਡਾਇਆ ਜਾਊਗਾ ਜੀ। ਇੱਕ ਨਸ਼ਾ ਛੱਡ ਕੇ ਦੂਜੇ ਤੇ ਨਹੀਂ ਲੱਗਦਾ। ਤੇ ਬਾਕੀ ਵੈਦ ਜੀ ਐਡਰੈਸ ਬੋਲ ਦਿਓ।
ਸਾਡਾ ਐਡਰੈਸ ਹੈਗਾ ਜੀ ਮਹਿਲ ਕਲਾਂ।
ਇਹ ਮਹਿਲ ਕਲਾਂ ਪੈ ਜਾਂਦਾ ਜੀ, ਡਿਸਟ੍ਰਿਕਟ।
ਇਹ ਜ਼ਿਲ੍ਹਾ ਬਰਨਾਲਾ ਜੀ।
ਹਾਂਜੀ,
ਤੇ ਮਹਿਲ ਕਲਾਂ ਜਿਹੜਾ ਇਹ ਗਾਹਾਂ ਗੋਲਡਨ ਕਲੋਨੀ ਚ ਆ ਅਸੀਂ, ਸਹੌਰ ਰੋਡ 'ਤੇ।
ਇਹ ਮਹਿਲ ਕਲਾਂ ਜਿਹੜੇ ਪਿੰਡ ਨੂੰ ਰਸਤਾ ਜਾਂਦਾ ਜੀ, ਉਹ ਰਸਤੇ ਤੇ ਨੇ ਵੈਦ ਜੀ। ਆਓ ਮਿਲੋ, ਫੋਨ ਨੰਬਰ ਦਿੱਤੇ ਆ, ਬਾਕੀ ਮੈਪ ਆ ਜਿਹੜਾ ਨਕਸ਼ਾ ਉਹਦਾ ਵੀ ਲਿੰਕ ਪਾ ਦਿਆਂਗੇ ਅਸੀਂ। ਵੈਦ ਜੀ ਕੋਈ ਹੋਰ ਦੱਸਣਾ ਚਾਹੋ ਤੁਸੀਂ?
ਬਸ ਜੀ, ਇਹਦੇ ਬਾਰੇ ਤੇ ਨਸ਼ੇ ਵਾਸਤੇ ਸਾਡੇ ਕੋਲ ਸਾਰੇ ਕੁਛ ਦਾ ਪੂਰਾ ਇੰਤਜ਼ਾਮ ਹੈ ਜੀ।
ਪਰ ਬੰਦਾ ਮਨੋਂ ਛੱਡਣਾ ਆਪ ਚਾਹੇ, ਹੈ ਨਾ?
ਹਾਂਜੀ, ਇਹ ਜ਼ਰੂਰੀ ਹੈ। ਇਹ ਇਉਂ ਆ ਜੀ, ਅੱਜ ਛੱਡ ਕੇ ਜਿਹੜਾ 2 ਦਿਨ ਨੂੰ 10 ਦਿਨ ਨੂੰ ਫਿਰ ਚੋਰੀ ਚੋਰੀ ਖਾਣ ਲੱਗ ਗਿਆ, ਫਿਰ ਉਵੇਂ ਜਿਵੇਂ ਪੱਕ ਜਾਂਦਾ। हाँ,
ਹਾਂ, ਜਿਹੜਾ ਨਹੀਂ ਛੱਡਣਾ ਚਾਹੁੰਦਾ ਉਹ ਨਾ ਆਵੇ, ਉਹੀ ਆਵੇ ਜਿਹੜੇ ਬੰਦੇ ਦਾ ਮਨ ਮੰਨਦਾ ਵੀ ਮੈਂ ਹੀ ਛੱਡਣਾ, ਫਿਰ ਉਹ ਬੰਦਾ ਆਵੇ, ਉਹਨੂੰ ਹੀ ਫਾਇਦਾ।
ਉਹ ਨਾ ਹੀ ਆਵੇ ਜੀ। ਹਾਂਜੀ, ਫੇਰ ਹੀ ਫਾਇਦਾ। ਹਾਂਜੀ,
ਤੇ ਕਈ ਬੰਦੇ ਜਿਵੇਂ ਨਸ਼ੇ ਤੋਂ ਬਾਅਦ ਬਹੁਤੀ ਕਮਜ਼ੋਰੀ ਆ ਜਾਂਦੀ ਆ, ਉਹਨਾਂ ਦਾ ਇਲਾਜ,
ਉਹਨਾਂ ਦਾ ਵੀ ਇਲਾਜ ਆਪਾਂ ਕਰਾਂਗੇ ਜੀ, ਸਫਲ ਇਲਾਜ ਕਰਾਂਗੇ ਪੂਰਾ।
ਹਰ ਤਰ੍ਹਾਂ ਦਾ ਨਸ਼ਾ, ਹਰ ਤਰ੍ਹਾਂ ਦੀ ਕਮਜ਼ੋਰੀ ਲਈ ਮਿਲੋ ਵੈਦ ਜੀ ਨੂੰ, ਇੱਕ ਵਾਰ ਮਿਲੋ ਜ਼ਰੂਰ।
ਹਾਂਜੀ,
ਕੋਰੀਅਰ ਵਾਲਾ ਕੰਮ ਨਾ ਕਰੋ, ਉਹ 'ਚ ਠੱਗੀਆਂ ਨਕਲਾਂ ਅਗਲੇ ਦੇ।
ਨਾ
ਤੁਸੀਂ ਆ ਕੇ ਜਿੱਥੇ ਵੀ ਉਹਦਾ ਹੈਗਾ ਸੈਂਟਰ ਉੱਥੇ ਮਿਲੋ, ਉੱਥੇ ਹੀ ਗੱਲ ਹੈ। ਇੱਥੇ ਵੈਦ ਜੀ ਦਾ ਹਸਪਤਾਲ ਆ ਜੀ, ਆਯੁਰਵੈਦਿਕ OPD ਹਸਪਤਾਲ, ਸੌ ਰੋਡ, ਮਹਿਲ ਕਲਾਂ। ਤੇ ਬਾਕੀ ਸ਼ੁੱਧ ਹਰਬਲ ਦਵਾਈਆਂ ਨਾਲ ਇਲਾਜ ਆ, ਦੇਸੀ ਦਵਾਈਆਂ ਆਯੁਰਵੈਦਿਕ। ਇਹਦੇ ਸ਼ਿਲਾਜੀਤ ਵਗੈਰਾ ਆਪ ਦਾ ਇਹਨਾਂ ਦਾ ਤਿਆਰ ਕੀਤਾ ਸ਼ੁੱਧ ਪਹਾੜਾਂ 'ਚੋਂ ਮੰਗਾ ਕੇ, ਪੂਰੀ ਪਹਾੜੀ ਸ਼ੁੱਧ ਕਰਕੇ, ਪਹਾੜੀ ਸ਼ਿਲਾਜੀਤ ਸ਼ੁੱਧ ਕਰਕੇ ਦਿੰਦੇ ਆ ਜੀ। ਹੋਰ ਵੈਦ ਜੀ ਕੋਈ ਦੋ ਅੱਖਰਾਂ ਦੀ, ਕੋਈ ਦੋ ਸ਼ਬਦਾਂ ਦੀ, ਕੋਈ ਹੋਰ?
ਬਸ ਜੀ ਇਹੀ ਹੈ। ਬਾਕੀ ਹੋਰ ਹਰ ਕਿਸਮ ਦੀ ਆਪਾਂ ਦਵਾਈ ਦਿੰਦੇ ਹਾਂ, ਗੋਡਿਆਂ ਦਾ ਦਰਦ, ਸਾਰੇ ਕੁਛ ਦੀ ਦਵਾਈ ਦਿੰਦੇ ਹਾਂ, ਪੱਥਰੀ ਦਾ, ਪਿਸ਼ਾਬ ਦਾ, ਗਦੂਦਾਂ ਦਾ, ਸਾਰੇ ਕੁਛ ਦਾ ਇਲਾਜ ਹੈ ਜੀ।
ਜਿਨ੍ਹਾਂ ਦੇ ਨਹੀਂ ਬੱਚਾ ਹੋ ਰਿਹਾ ਉਹ ਵੀ ਮਿਲ ਸਕਦੇ ਹੋ ਜੀ।
ਹਾਂ, ਉਹ ਵੀ ਮਿਲ ਸਕਦੇ ਆ ਦੋਨੋਂ ਜਾਣੇ, ਬੱਚਾ ਵੀ ਹੋ ਸਕਦਾ, ਕਿਸੇ ਦੇ ਬੱਚੇ ਦੇ ਚ ਰਸੌਲੀਆਂ ਨੇ ਜਾਂ ਕੁਛ ਵੀ ਆ, ਉਹਦਾ ਵੀ ਟਰੀਟਮੈਂਟ ਆਪਾਂ ਕਰਦੇ ਹਾਂ ਜੀ।
ਚਲੋ ਧੰਨਵਾਦ ਵੈਦ ਜੀ।
ਅੱਛਾ ਜੀ ਮਹਾਰਾਜ।